ਜਦੋਂ ਆਨੰਦ ਕਾਰਜ ਹੁੰਦੇ ਆ ਤੇ ਇੱਕ ਸ਼ਬਦ ਪੜ੍ਹਿਆ ਜਾਂਦਾ, ਤੁਸੀਂ ਬਹੁਤ ਵਾਰੀ ਸੁਣਦੇ ਹੋ, ਇੱਕ ਪੰਕਤੀ ਤੇ ਸੁਣਦੇ ਹੋ ਨਾ ਵੀ ਤਉ ਪੱਲੇ ਤੈਂਡੇ ਲਾਗੀ। ਜਦੋਂ ਇੱਕ ਪੱਲਾ ਬੱਚੀ ਨੂੰ ਪਕੜਾਇਆ ਜਾਂਦਾ ਬੱਚੇ ਦਾ, ਹਾਲਾਂਕਿ ਇਹ ਮੈਨੂੰ ਖਿਮਾ ਕਰ ਦਿਓ, ਇਹ ਬਹੁਤਾ ਇਹ ਗੱਲ ਨਾਲ ਸੰਬੰਧਿਤ ਸ਼ਬਦ ਨਹੀਂ ਹੈ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਬੰਝਾਈ ਛੋਡਿਆ, ਹੱਬ ਕਿਜ ਤਿਆਗੀ ਹੱਬੇ ਸਾਖ ਕੁਡਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਇੱਕ ਵਿਦਵਾਨ ਨੇ ਇਹਦਾ ਅਰਥ ਬੜਾ ਕਮਾਲ ਦਾ ਕੀਤਾ ਹੈ। ਉਹ ਕਹਿਣ ਲੱਗਿਆ ਵੀ ਭਲਿਆ ਗੁਰੂ ਇੱਕ ਗੱਲ ਆਖਦਾ ਵੀ ਤੂੰ ਆਪਣੇ ਜੀਵਨ ਦੇ ਅੰਦਰੋਂ ਝੂਠੀ ਉਸਤਤ ਕਰਨੀ, ਈਰਖਾ ਬਸ ਪੈ ਕੇ ਨਿੰਦਿਆ ਕਰਨੀ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਬੰਝਾਈ ਛੋਡਿਆ, ਹੱਬ ਕਿਜ ਤਿਆਗੀ, ਮੈਂ ਛੱਡ ਦਿੱਤੀ ਝੂਠੀ ਉਸਤਤ ਕਰਨੀ, ਈਰਖਾ ਬਸ ਪੈ ਕੇ ਨਿੰਦਿਆ ਕਰਨੀ। ਤੇ ਦਾਤਿਆ ਮੈਂ ਤੇ ਇੱਕ ਗੱਲ ਦਾ ਪੱਲਾ ਬੰਨ ਲਿਆ ਵੀ ਹੱਬੇ ਸਾਕ ਕੁਡਾਵੇ ਡਿਠੇ ਤਉ ਪੱਲੇ ਤੈਂਡੇ ਲਾਗੀ। ਉਹ ਵਿਦਵਾਨ ਪੁਰਖ ਆਖਦਾ, ਕਹਿਣ ਲੱਗਿਆ ਪੱਲਾ ਹੁੰਦਾ ਜ਼ਿਮੀਂਦਾਰ ਕੋਲ। ਬੜੇ ਧਿਆਨ ਨਾਲ ਸੁਣਿਓ, ਪੱਲੇ ਦਾ ਅਰਥ ਪਰਨਾ। ਕਈ ਵਾਰ ਜ਼ਿਮੀਂਦਾਰ ਕੋਲ ਜਿਹੜਾ ਪਰਨਾ ਪੱਲਾ ਹੈ ਨਾ, ਉਹ ਲੋੜ ਪੈਂਦੀ ਹੈ ਆਪਣੇ ਸਿਰ ਤੇ ਬੰਨ ਲੈਂਦਾ। ਜੇ ਲੋੜ ਪਏ ਕਈ ਵਾਰੀ ਆਪਣੇ ਲੱਕ ਨਾਲ ਬੰਨ ਲੈਂਦਾ, ਲੋੜ ਪੈਣ ਤੇ ਆਪਣੇ ਪੈਰਾਂ ਦੀ ਮਿੱਟੀ ਝਾੜ ਲੈਂਦਾ, ਲੋੜ ਪੈਣ ਤੇ ਉਹ ਪੱਲਾ ਭੁੰਜੇ ਵਿਛਾ ਕੇ ਧਰਤੀ ਤੇ ਤੇ ਉੱਪਰ ਖੇਤ ਵਿੱਚ ਦੋ ਘੜੀਆਂ ਆਰਾਮ ਵੀ ਕਰ ਲੈਂਦਾ। ਪਰ ਪੱਲੇ ਨੇ ਕਦੀ ਇਹ ਸ਼ਬਦ ਨਹੀਂ ਵਰਤਿਆ ਵੀ ਮਾਲਕ ਜ਼ਿਮੀਂਦਾਰ ਤੂੰ ਕਦੀ ਮੈਨੂੰ ਸਿਰ ਤੇ ਬੰਨਣਾ, ਕਦੀ ਲੱਕ ਨਾਲ ਬੰਨਣਾ, ਕਦੀ ਮਿੱਟੀ ਝਾੜਦਾ, ਕਦੇ ਭੁੰਜੇ ਵਿਛਾਉਣਾ। ਪੱਲੇ ਨੇ ਕਦੀ ਮਰਜ਼ੀ ਨਹੀਂ ਕੀਤੀ। ਪੱਲੇ ਨੇ ਤੇ ਇੱਕੋ ਹੀ ਗੱਲ ਆਖੀ ਵੀ ਜ਼ਿਮੀਂਦਾਰ ਮੈਂ ਤੇਰਾ ਪੱਲਾ ਪਕੜਿਆ, ਜਿਵੇਂ ਤੇਰਾ ਚਿੱਤ ਕਰਦਾ ਮੈਨੂੰ ਰੱਖ ਲੈ। ਉਹ ਵਿਦਵਾਨ ਪੁਰਖ ਆਖਦੇ ਕਹਿਣ ਲੱਗਿਆ, ਉਹ ਭਲਿਆ ਜੇ ਤੂੰ ਗੁਰੂ ਦਾ ਪੱਲਾ ਪਕੜਨਾ ਨਾ, ਫਿਰ ਤੂੰ ਆਪਣੀ ਮਰਜ਼ੀ ਨਾ ਕਰਿਆ ਕਰ।